ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਤੁਹਾਡਾ ਸਾਡੇ YouTube channel ਤੇ ਜੀ। Amritsariya mal jain ਵੱਲੋਂ ਬਹੁਤ ਸੋਹਣਾ ਆਰਟੀਕਲ ਲੈ ਕੇ ਆਏ ਜੀ Ramtax brand ਦਾ। ਸਭ ਨੂੰ ਬੇਨਤੀ ਹੈ, ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਸਾਰੇ ਜਾਣੇ, ਬੈਲ ਆਈਕਨ ਪ੍ਰੈਸ ਕਰ ਦਿਓ। ਬਹੁਤ ਹੀ ਪਿਆਰਾ ਆਰਟੀਕਲ ਚੈੱਕ ਕਰੋ, Ramtax brand ਦਾ ਆਰਟੀਕਲ, ਬਲੈਕ ਕਲਰ ਜਿਹੜਾ ਮੈਂ ਓਪਨ ਕਰਿਆ, ਬਹੁਤ ਸੋਹਣਾ ਆਰਟੀਕਲ ਹੈ। ਬੁਟੀਕ ਸਟਾਈਲ ਦਾ ਵਰਕ ਹੋਇਆ ਸਾਰਾ, ਅਲਟੀਮੇਟ ਆਰਟੀਕਲ। ਨਾਲ ਜਿਹੜਾ ਦੁਪੱਟਾ ਆਏਗਾ ਜੀ, ਚਿਨੌਨ ਦਾ ਦੁਪੱਟਾ ਆਏਗਾ। Ramtax brand ਦਾ ਆਰਟੀਕਲ ਹੈ ਜੀ, ਨਾਮ ਹੀ ਕਾਫੀ ਹੈ। ਫੈਬਰਿਕ ਜਿਹੜਾ ਆਏਗਾ ਜੀ, pure cotton, imported quality, without lining ਬਣੇਗਾ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ। ਚਿਨੌਨ ਦਾ ਦੁਪੱਟਾ ਨਾਲ ਆਏਗਾ। ਤਿੰਨ ਰੰਗ ਨੇ, ਤਿੰਨੇ ਰੰਗ ਬੜੇ ਸੋਹਣੇ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਲੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਜੋ ਕਿ ਹਰ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚੀ ਜਾਵੇ। ਇਦਾਂ ਦੇ ਸੋਹਣੇ ਸੋਹਣੇ ਸੂਟ ਤੁਸੀਂ ਦੇਖੀ ਜਾਓ। ਲੋ ਜੀ, ਚੈੱਕ ਕਰੋ, ਸੈਕਿੰਡ ਕਲਰ ਆਏਗਾ ਇਸ ਦਾ ਗ੍ਰੇ, ਬੜਾ ਪਿਆਰਾ ਕਲਰ ਹੈ ਜੀ, ਡਿਫਰੈਂਟ ਕਲਰ ਹੈ। ਦੁਪੱਟਾ ਇਸ ਦੇ ਨਾਲ। ਥਰਡ ਕਲਰ ਆਏਗਾ ਇਸ ਦਾ ਕਰੀਮ। ਤਿੰਨ ਰੰਗ ਨੇ ਜੀ, ਤਿੰਨੇ ਰੰਗ ਬਹੁਤ ਸੋਹਣੇ ਨੇ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ ਹੈ, ਉਸ ਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਤੁਸੀਂ ਮੈਸੇਜ ਕਰਕੇ ਆਪਣਾ ਆਨਲਾਈਨ ਆਰਡਰ ਬੁੱਕ ਕਰਾ ਸਕਦੇ ਹੋ। ਆਨਲਾਈਨ ਬੁਕਿੰਗ ਕਿੱਦਾਂ ਹੋਏਗੀ? ਆਨਲਾਈਨ ਬੁਕਿੰਗ ਇਦਾਂ ਹੋਏਗੀ ਕਿ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਨੰਬਰ ਪਾਇਆ ਹੈ, ਉਸ ਤੇ WhatsApp ਚੱਲਦਾ ਹੈ, ਉਸ ਤੇ ਤੁਹਾਡਾ ਆਨਲਾਈਨ ਆਰਡਰ ਬੁੱਕ ਹੋ ਜਾਏਗਾ ਅਗਰ ਕਰਨਾ ਚਾਹੋ ਤਾਂ। ਬਹੁਤ ਸੋਹਣਾ ਆਰਟੀਕਲ ਹੈ Ramtax brand the. Thank you so much.